ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ? ਮੈਨੂੰ ਲੱਗਦਾ ਸਾਰੇ ਠੀਕ ਠਾਕ ਹੋਵੋਗੇ। ਬਾਕੀ ਰੱਬ ਅੱਗੇ ਅਰਦਾਸ ਕਰਦੇ ਹਾਂ ਸਭ ਠੀਕ ਠਾਕ ਹੋਵੋ। ਆਓ ਆਪਾਂ ਅੱਜ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ। ਜਿਹੜਾ ਬੰਦਾ ਜਿਉਂਦਾ ਨਹੀਂ ਕਿਸੇ ਨੂੰ ਟਿਕਣ ਦਿੰਦਾ, ਅੱਜ ਉਹ ਇਸ ਦੁਨੀਆ 'ਚ ਨਹੀਂ ਹੈ। ਹੁਣ ਵੀ ਕਿਸੇ ਦਾ ਪੈਰ ਹੁਣ ਵੀ ਕਿਸੇ ਦੇ ਪੈਰ ਨਹੀਂ ਲੱਗਣ ਦੇ ਰਿਹਾ। ਅੱਗੇ ਹੋਰ ਪੰਤਾਲੀ ਪੰਜਾਹ ਸਾਲ ਅੜਿਆ ਰਹੂ ਮੈਨੂੰ ਲੱਗਦਾ ਹੈ। ਆਓ ਅੱਗੇ ਆਪਾਂ ਗੱਲ ਕਰਦੇ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਦਬਾ ਦੇਵੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ। ਆਓ ਅੱਗੇ ਆਪਾਂ ਗੱਲ ਕਰਦੇ ਹਾਂ। ਆਪਾਂ ਸਾਰੀ ਜਿਹੜੇ ਸਿੰਗਰ ਨੇ, ਉਹਨਾਂ ਦੇ ਆਪਣੇ YouTube channel ਨੇ, ਉਹਨਾਂ ਨੂੰ ਘਾਟਾ ਪੈਂਦਾ ਹੈ ਜਦੋਂ ਉਹਨਾਂ ਨੂੰ ਵਿਊਜ਼ ਨਹੀਂ ਮਿਲਦੇ। ਬਦਨਾਮ ਹੈ ਨਾ ਤਾਂ ਚਾਹੇ ਕੰਟਰੋਵਰਸੀ ਕਰਕੇ, ਪਰ ਸਿੱਧੂ ਮੂਸੇਵਾਲੇ ਦੀ ਤੂਤੀ ਤਾਂ ਹਲੇ ਵੀ ਬੋਲ ਰਹੀ ਹੈ, ਧੱਕ ਤਾਂ ਹਲੇ ਵੀ ਪਾਈ ਜਾ ਰਿਹਾ ਹੈ। ਉਨਾਹਠ ਗਿਆਰਾਂ ਜਿੰਨਾ ਚਿਰ ਸਿੱਧੂ ਮੂਸੇਵਾਲੇ ਦੇ ਗਾਣੇ ਪਏ ਨੇ, ਉਨਾ ਚਿਰ ਰਿਲੀਜ਼ ਹੁੰਦੇ ਰਹਿਣਗੇ। ਬਹੁਤ ਲੋਕ ਹਲੇ ਅੱਗੇ ਨਹੀਂ ਆ ਸਕਦੇ ਉਹਦੇ ਹੁੰਦੇ, ਕਿਉਂਕਿ ਉਹਦੀ ਇੱਕ ਆਪਣੀ ਫੈਨ ਫੋਲੋਇੰਗ ਹੈ। ਉਹਨਾਂ ਦਾ ਲਿਖਣ ਦਾ ਆਪਣਾ ਤਰੀਕਾ, ਉਹਨਾਂ ਦੇ ਆਉਣ ਗਾਉਣ ਦਾ ਆਪਣਾ ਇੱਕ ਲਹਿਜਾ, ਉਹਨਾਂ ਦੀ ਇੱਕ ਫੈਨ ਫੋਲੋਇੰਗ ਕ੍ਰੀਏਟ ਹੋ ਚੁੱਕੀ ਹੈ। ਪੁਰਾਣੇ ਸਿੰਗਰਾਂ ਨੂੰ ਦੋ ਹਜ਼ਾਰ ਪੱਚੀ ਤੱਕ ਵੀ ਸੁਣ ਰਹੇ ਹਾਂ ਆਪਾਂ ਤੇ ਸਿੱਧੂ ਮੂਸੇਵਾਲੇ ਨੂੰ ਮੇਰੇ ਖਿਆਲ ਨਾਲ ਦੋ ਹਜ਼ਾਰ ਪੰਤਾਲੀ ਤੱਕ ਲੋਕੀ ਸੁਣ ਸਕਦੇ ਨੇ, ਉਸ ਤੋਂ ਵੀ ਜ਼ਿਆਦਾ। ਅਗਰ ਆਪਾਂ ਕਈ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਦੀ ਗੱਲ ਕਰੀਏ, ਜਿਵੇਂ ਕੁਲਦੀਪ ਮਾਣਕ, ਕਰਤਾਰ ਰਮਲਾ, ਸੁਰਜੀਤ ਬਿੰਦਰਖੀਆ, ਚਮਕੀਲਾ। ਚਮਕੀਲੇ ਦੇ ਅਜੇ ਤੱਕ ਵੀ ਕਈ ਗੀਤ ਹਰ ਰੋਜ਼ ਲੋਕ ਬਹੁਤ ਜ਼ਿਆਦਾ ਸੁਣ ਰਹੇ ਨੇ। ਉਹ ਤਾਂ ਕੋਈ ਗੀਤ ਨਵੇਂ ਵੀ ਨਹੀਂ ਕੱਢ ਰਿਹਾ ਕਿੰਨੇ ਸਾਲਾਂ ਬਾਅਦ, ਅੱਜ ਵੀ ਉਸਦੇ ਗੀਤ ਬਹੁਤ ਜ਼ਿਆਦਾ ਚੱਲ ਰਹੇ ਹਨ। ਉਸਦੇ ਮੁਕਾਬਲੇ 'ਚ ਹੋਰ ਕੋਈ ਕਲਾਕਾਰ ਨਹੀਂ ਹੋਇਆ। ਕੋਸ਼ਿਸ਼ ਬਹੁਤਾਂ ਨੇ ਕੀਤੀ ਪਰ ਹੋ ਨਹੀਂ ਸਕਿਆ। ਕਈ ਹੋਰ ਵੀ ਹੈ ਐਡੇ ਕਲਾਕਾਰ, ਅੱਜ ਵੀ ਉਸ ਉਸੇ ਤਰ੍ਹਾਂ ਵੱਜਦੇ ਨੇ। ਉਹਨਾਂ ਦੇ ਗਾਣੇ ਲੋਕਾਂ ਦੇ ਦਿਲਾਂ ਦੇ ਵਿੱਚ ਜਿੰਦਾ ਹਨ। ਇਹ ਜਿਹੜੇ ਕਲਾਕਾਰ ਅੱਜ ਵੀ ਵੱਜ ਰਹੇ ਨੇ, ਤੁਸੀਂ ਇਹ ਦੇਖੋ, ਇਹ ਅੱਜ ਦੇ ਕਲਾਕਾਰਾਂ ਨੂੰ ਵੀ ਨਹੀਂ ਟੱਕਰ ਦੇ ਰਹੇ। ਇਹ ਉੱਨੀ ਸੌ ਨੱਬੇ ਤੋਂ ਪਹਿਲਾਂ ਦੇ ਕਲਾਕਾਰ ਨੇ, ਇਹ ਅੱਜ ਵੀ ਅਮਰ ਨੇ। ਇਹ ਇਹ ਕੱਲ੍ਹ ਵੀ ਅਮਰ ਰਹਿਣਗੇ ਔਰ ਬੇਸ਼ੱਕ, ਲੇਕਿਨ ਇਹ ਅਮਰ ਨੇ। ਇਹ ਉਹਨਾਂ ਦੀ ਪ੍ਰੈਜ਼ੈਂਸੀ ਦੀ ਨਿਸ਼ਾਨੀ ਹੈ। ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਆਉਣ ਵਾਲੀਆਂ ਪੁਸ਼ਤਾਂ ਵੀ ਉਹਨਾਂ ਨੂੰ ਯਾਦ ਰੱਖਣਗੀਆਂ, ਕਿਉਂਕਿ ਉਹਨਾਂ ਨੇ ਇੰਨੇ ਸੁਪਰ ਹਿੱਟ ਗਾਣੇ ਦਿੱਤੇ।
ਉਹ ਕਦੇ ਵੀ ਗਾਇਬ ਹੋ ਨਹੀਂ ਸਕਦੇ। ਜਿਵੇਂ ਪੁਰਾਣੇ ਗੀਤਕਾਰ ਦੀ ਗੱਲ ਕਰੀਏ, ਜਿਵੇਂ ਕੁਲਦੀਪ ਮਾਣਕ ਕਦੇ ਖਤਮ ਨਹੀਂ ਹੋਵੇਗਾ, ਜਿਵੇਂ ਚਮਕੀਲਾ ਹੋਇਆ, ਹੋਰ ਕਾਫੀ ਕਲਾਕਾਰ ਨੇ। ਤਾਂ ਜਿਹੜਾ ਉਹਨਾਂ ਦੇ ਵਿੱਚ ਪਿਆਰ ਸੀ, ਅੱਜ ਜਦੋਂ ਅਸੀਂ ਦੇਖਦੇ ਹਾਂ ਕਲਾਕਾਰਾਂ ਦੇ ਵਿੱਚ ਲੜਾਈਆਂ ਬਹੁਤ ਹੁੰਦੀਆਂ ਨੇ, ਪਰ ਬਹੁਤ ਪਹਿਲਾਂ ਜਦੋਂ ਦੇਖਦੇ ਹਾਂ, ਇੱਕ ਫੋਟੋ ਤੁਸੀਂ ਦੇਖੀ ਹੋਣੀ ਜਿਸ ਵਿੱਚ ਮਾਣਕ, ਕਰਤਾਰ ਰਮਲਾ, ਸਦੀਕ ਛਿੰਦਾ ਸਾਰੇ ਹਨ, ਤਾਂ ਕੀ ਲੱਗਦਾ ਕਿ ਜਦੋਂ ਪਹਿਲਾਂ ਇੰਨਾ ਪਿਆਰ ਸੀਗਾ, ਹੁਣ ਬਦਲਦਾ ਬਦਲਦਾ ਕੰਟਰੋਵਰਸੀ ਦੇ ਵਿੱਚ ਕਿਉਂ ਆ ਗਿਆ, ਅਗਰੈਸਿਵ ਕਿਉਂ ਹੋ ਗਏ? ਹੁਣ ਜੈਲਸ ਹੈ ਲੋਕਾਂ ਨੂੰ, ਹੁਣ ਲੋਕਾਂ ਨੂੰ ਇਨਸਿਕਿਉਰਿਟੀ ਹੈ। ਪਹਿਲਾਂ ਇਨਸਿਕਿਉਰਿਟੀ ਨਹੀਂ ਹੁੰਦੀ ਸੀ। ਕਰਤਾਰ ਰਮਲਾ ਜੀ ਦੀ ਆਪਣੀ ਆਡੀਅੰਸ ਸੀ, ਕੁਲਦੀਪ ਮਾਣਕ ਜੀ ਦੀ ਆਪਣੀ ਆਡੀਅੰਸ ਸੀ, ਸੁਰਿੰਦਰ ਛਿੰਦਾ ਜੀ ਦੀ ਆਪਣੀ ਆਡੀਅੰਸ ਸੀ, ਸਰਦੂਲ ਸਿਕੰਦਰ ਦੀ ਆਪਣੀ ਆਡੀਅੰਸ ਸੀ, ਦੁਗਾਣੇ ਵਾਲਿਆਂ ਦੀ ਅਲੱਗ ਆਡੀਅੰਸ ਸੀ, ਕਲੀਆਂ ਵਾਲਿਆਂ ਦੀ ਅਲੱਗ ਆਡੀਅੰਸ ਸੀ। ਉਦੋਂ ਜੈਲਸ ਨਹੀਂ ਸੀ ਹੁੰਦੀ, ਲੇਕਿਨ ਚਮਕੀਲਾ ਜੀ ਦੀ ਵੀ ਬਹੁਤ ਆਡੀਅੰਸ ਸੀ। ਲੋਕ ਆਪਣੇ ਆਪਣੇ ਮਾਰਗ ਤੇ ਜਾਂਦੇ ਸੀ, ਆਪਣਾ ਆਪਣਾ ਸੰਗੀਤ ਗਾ ਰਹੇ ਸੀ, ਆਪਣਾ ਆਪਣਾ ਨਾਮ ਬਣਾ ਰਹੇ ਸੀ। ਉਹਨਾਂ ਦੀ ਆਡੀਅੰਸ ਸੀ, ਉਹਨਾਂ ਨੂੰ ਪਿਆਰ ਕਰਦੀ ਸੀ, ਉਹਨਾਂ ਨੂੰ ਸੁਣ ਰਹੀ ਸੀ। ਹੁਣ ਅੱਜ ਵਾਲਿਆਂ ਨੂੰ ਲੱਗਦਾ ਹੈ ਕਿ ਜੇ ਇਹ ਬੰਦਾ ਮੇਰੇ ਤੋਂ ਅੱਗੇ ਆ ਗਿਆ, ਮੇਰੀ ਫੈਨ ਫੋਲੋਇੰਗ ਘੱਟ ਜਾਊਗੀ, ਮੇਰੇ ਫੋਲੋਅਰ ਘੱਟ ਜਾਣਗੇ, ਮੈਨੂੰ ਦੇਖਣਾ ਵਾਲੇ ਘੱਟ ਜਾਣਗੇ। ਠੀਕ ਹੈ, ਉਹਨਾਂ ਨੂੰ ਇਨਸਿਕਿਉਰਿਟੀ ਆ ਜਾਂਦੀ ਹੈ। ਫਿਰ ਉਹਨਾਂ ਨੂੰ ਹੁੰਦਾ ਜੇ ਇਹਨੂੰ ਕੰਮ ਮਿਲਣ ਲੱਗ ਗਿਆ ਤਾਂ ਮੇਰੇ ਕੋਲ ਪੈਸਾ ਆਉਣਾ ਬੰਦ ਹੋ ਜਾਊ। ਤਾਂ ਜੇ ਕੋਈ ਸਿੰਗਰ ਅੱਜ ਕੱਲ੍ਹ ਲੱਖ ਚਾਰਜ ਲੈ ਰਿਹਾ ਹੈ ਤਾਂ ਕੋਈ ਅੱਸੀ ਹਜ਼ਾਰ 'ਚ ਵੀ ਚਲਾ ਜਾਂਦਾ ਹੈ, ਸਿਰਫ ਕਿ ਦੂਜਾ ਮੇਰੇ ਤੋਂ ਅੱਗੇ ਨਾ ਆ ਜਾਵੇ। ਰੇਟ ਘੱਟ ਲੈ ਲੈਂਦੇ ਨੇ, ਫਿਰ ਨਿਊਜ਼ ਚਲਾ ਲੈਂਦੇ ਨੇ, ਆਪਣੀ ਫੇਕ ਕੰਟਰੋਵਰਸੀ ਕਰ ਲੈਂਦੇ ਨੇ। ਮਤਲਬ ਅੱਜ ਇੰਨਾ ਜ਼ਿਆਦਾ ਇੱਕ ਦੂਜੇ ਨਾਲ ਕੰਪੀਟੀਸ਼ਨ ਹੈ ਕਿ ਉਸੇ ਕਰਕੇ ਹੋ ਰਿਹਾ ਹੈ। ਕਿਉਂ ਲੱਗਦਾ ਹੈ? ਕਿਉਂਕਿ ਅੱਜ ਸਿੱਧੂ ਮੂਸੇਵਾਲਾ ਦੁਨੀਆ ਤੋਂ ਚਲਾ ਗਿਆ, ਹੁਣ ਤਾਂ ਗਾਣਾ ਵੀ ਆ ਗਿਆ। ਲੋਕੀ ਕਈ ਵਾਰੀ ਉਹਨਾਂ ਨੂੰ ਲੈ ਕੇ ਵੀ ਬੜੇ ਸਵਾਲ ਖੜ੍ਹੇ ਕਰਦੇ ਨੇ, ਕਈ ਗਲਤ ਤਰ੍ਹਾਂ ਦੀਆਂ ਉਹਨਾਂ ਦੀਆਂ ਪੋਸਟਾਂ ਬਣਾ ਦਿੰਦੇ ਨੇ, ਫਿਰ ਫੋਟੋਆਂ, ਬੁੱਤ 'ਤੇ ਗੋਲੀਆਂ ਵੀ ਮਾਰੀਆਂ ਗਈਆਂ, ਪਰਿਵਾਰ ਵੀ ਬੜੀ ਮੁਸ਼ਕਲ ਦੇ ਵਿੱਚ। ਕਿਉਂ ਲੱਗਦਾ ਹਜੇ ਵੀ ਸਿੱਧੂ ਮੂਸੇਵਾਲੇ ਦਾ ਜਿਹੜਾ ਡਰ ਕਹਿ ਸਕਦੇ ਹੋ ਜਾਂ ਫਿਰ ਕੋਈ ਇਨਸਿਕਿਉਰਿਟੀ ਜਿਹੜਾ ਉਸਦੇ ਬਾਰੇ ਨੈਗੇਟਿਵ ਪ੍ਰਚਾਰ ਅੱਜ ਵੀ ਹੁੰਦਾ ਹੈ। ਦੇਖੋ, ਉਹ ਆਪਣੀ ਜਗ੍ਹਾ ਬਹੁਤ ਅੱਛਾ ਰਾਈਟਰ ਸੀਗਾ, ਸਿੰਗਰ ਸੀਗਾ, ਉਹ ਅੱਗੇ ਨਾ ਆ ਜਾਵੇ ਇਸ ਦੇ ਕਤਲ ਦੇ ਪਿੱਛੇ। ਦੇਖੋ, ਇਹ ਜੋ ਵਿਰੋਧੀ ਧਿਰ ਦਾ ਕੰਮ ਵੀ ਹੋ ਸਕਦਾ ਹੈ, ਆਪਾਂ ਜ਼ਰੂਰੀ ਨਹੀਂ ਸਰਕਾਰਾਂ ਨੂੰ ਇਲਜ਼ਾਮ ਦੇਣਾ, ਕੋਈ ਵਿਰੋਧੀ ਧਿਰ ਵੀ ਹੋ ਸਕਦੀ ਹੈ। ਨਹੀਂ, ਮੈਂ ਸਰਕਾਰ ਦੀ ਨਹੀਂ ਗੱਲ ਕਰਦਾ। ਵੈਸੇ ਕਿਉਂ ਲੱਗਦਾ ਤੁਹਾਨੂੰ ਵੀ ਹੁਣ ਜਦੋਂ ਉਸਦਾ ਗਾਣਾ ਆਇਆ ਤਾਂ ਬਹੁਤ ਸਾਰੀਆਂ ਚੀਜ਼ਾਂ ਉਹਦੇ ਉਲਟ ਹੋਈਆਂ, ਕੰਟਰੋਵਰਸੀ ਹੋਈ? ਕਿਉਂਕਿ ਤੁਸੀਂ ਇਹ ਦੇਖੋ, ਜਿਹੜਾ ਬੰਦਾ ਜਿਉਂਦਾ ਨਹੀਂ ਸੀ ਕਿਸੇ ਨੂੰ ਟਿਕਣ ਦਿੰਦਾ, ਅੱਜ ਉਹ ਇਸ ਦੁਨੀਆ 'ਚ ਨਹੀਂ ਹੈ, ਹੁਣ ਵੀ ਨਹੀਂ ਟਿਕਣ ਦੇ ਰਿਹਾ। ਅੱਗੇ ਜਿਹੜੇ ਸਿੰਗਰ ਨੇ, ਜਿਨ੍ਹਾਂ ਦੇ ਆਪਣੇ YouTube channel ਨੇ, ਉਹਨਾਂ ਨੂੰ ਅੱਜ ਵੀ ਪਿੱਛੇ ਧੱਕ ਰਿਹਾ ਹੈ। ਜਦੋਂ ਉਸ ਦਾ ਨਵਾਂ ਗੀਤ ਆਉਂਦਾ ਹੈ, ਉਦੋਂ ਤੱਕ ਹਲੇ ਅੱਗੇ ਨਹੀਂ ਆ ਸਕਦੇ ਉਹਦੇ ਹੁੰਦੇ, ਕਿਉਂਕਿ ਉਹਦੀ ਇੱਕ ਆਪਣੀ ਫੈਨ ਫੋਲੋਇੰਗ, ਉਹਨਾਂ ਦਾ ਉਹਨਾਂ ਦਾ ਲਿਖਣ ਦਾ ਆਪਣਾ ਤਰੀਕਾ, ਉਹਨਾਂ ਦੇ ਗਾਉਣ ਦਾ ਆਪਣਾ ਇੱਕ ਲਹਿਜਾ, ਉਹਦੀ ਇੱਕ ਫੈਨ ਫੋਲੋਇੰਗ ਕ੍ਰੀਏਟ ਹੋ ਚੁੱਕੀ ਹੈ। ਉਹ I think ਹੁਣ ਮੇਰੀ ਗੱਲ ਸੁਣੋ, ਪਹਿਲਾਂ ਵਾਲੇ ਸਿੰਗਰਾਂ ਨੂੰ ਦੋ ਹਜ਼ਾਰ ਪੱਚੀ ਤੱਕ ਸੁਣ ਰਹੇ ਹਾਂ ਤਾਂ ਸਿੱਧੂ ਮੂਸੇਵਾਲੇ ਨੂੰ ਮੇਰੇ ਖਿਆਲ ਨਾਲ ਦੋ ਹਜ਼ਾਰ ਪੰਤਾਲੀ ਤੱਕ ਲੋਕੀ ਸੁਣ ਸਕਦੇ ਨੇ ਜਾਂ ਉਸ ਤੋਂ ਵੀ ਜ਼ਿਆਦਾ। ਇਹਨਾਂ ਸਾਰਿਆਂ ਕਲਾਕਾਰਾਂ ਤੇ ਫਿਲਮ ਬਣਾਉਣੀ ਚਾਹੀਦੀ ਹੈ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਸੰਗੀਤ ਇੰਡਸਟਰੀ 'ਚ ਕੀ ਚੱਲ ਰਿਹਾ ਹੈ, ਕਿਉਂ ਕੰਟਰੋਵਰਸੀ ਚੱਲ ਰਹੀ ਹੈ। ਦੇਖੋ, ਜੇ ਇਹ ਬਣੇ ਤਾਂ ਇਹ ਸਟੋਰੀ, I think ਇਹ ਫਿਲਮ ਹੀ ਪੰਜ ਛੇ ਘੰਟਿਆਂ ਦੀ ਬਣੂਗੀ, ਕਿਉਂਕਿ ਇਹ ਬਹੁਤ ਇੰਟਰਸਟਿੰਗ ਇਹਨਾਂ ਦੇ ਸਟਰਗਲ ਨੇ ਜੋ ਬੜੇ ਹੈਰਾਨੀਜਨਕ ਨੇ। ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਵੀ ਸਿਲਸਿਲਾ ਆਉਂਦੀ ਤੋਂ ਚੱਲਦਾ ਜਾ ਰਿਹਾ ਹੈ। ਜੇ ਇੱਦਾਂ ਗਾਣੇ ਆਉਂਦੇ ਰਹੇ ਸਿੱਧੂ ਦੇ ਤਾਂ ਹੋਰ ਕਲਾਕਾਰਾਂ ਨੂੰ ਔਖਾ ਹੋ ਜੂ ਸਿੱਧੂ ਨੂੰ ਪਿੱਛੇ ਛੱਡਣਾ। ਬਲਕੌਰ ਸਿੰਘ ਹਜੇ ਵੀ ਨਹੀਂ ਹਟੇਗਾ। ਤੁਹਾਡੀ ਕੀ ਰਾਏ ਹੈ ਇਸ ਬਾਰੇ? ਕੀ ਸਿੱਧੂ ਮੂਸੇਵਾਲਾ ਅੱਗੇ ਵੀ ਹੋਰ ਦੋ ਹਜ਼ਾਰ ਪੰਤਾਲੀ ਤੱਕ ਚੱਲੇਗਾ ਜਾਂ ਨਹੀਂ ਚੱਲੇਗਾ? ਅਤੇ ਅੱਗੇ ਆਉਣ ਵਾਲੇ ਟਾਈਮ 'ਚ ਜੋ ਛੋਟਾ ਸਿੱਧੂ ਹੈ, ਉਹ ਤੁਹਾਨੂੰ ਕੀ ਲੱਗਦਾ ਹੈ ਕਿ ਸੰਗੀਤ ਇੰਡਸਟਰੀ ਦੇ ਵਿੱਚ ਆਵੇਗਾ ਜਾਂ ਨਹੀਂ ਆਵੇਗਾ? ਇਸ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਹੋਰ ਵੀ ਤੁਹਾਡੇ ਕੋਲ ਨਵੀਆਂ ਅਪਡੇਟਾਂ ਸਭ ਤੋਂ ਪਹਿਲਾਂ ਪਹੁੰਚ ਸਕਣ। ਜੇ ਤੁਸੀਂ ਸੰਗੀਤ ਨੂੰ ਪਿਆਰ ਕਰਦੇ ਹੋ,
ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੋ ਹੋਰ ਵੀ ਲੋਕਾਂ ਕੋਲੇ ਪਹੁੰਚ ਸਕੇ। ਧੰਨਵਾਦ, ਸਤਿ ਸ੍ਰੀ ਅਕਾਲ। ਵੀਡੀਓ ਥੱਲੇ ਕਮੈਂਟ ਜ਼ਰੂਰ ਕਰਨਾ ਅਤੇ ਸਿੱਧੂ ਮੂਸੇਵਾਲੇ ਦੇ ਗਾਣੇ ਥੱਲੇ ਵੀਹ ਮਿਲੀਅਨ ਕਮੈਂਟ ਪੂਰੇ ਜ਼ਰੂਰ ਕਰਿਓ।